ਜਲੰਧਰ ਦੇ ਫੋਕਲ ਪੁਆਇੰਟ ਨੇੜੇ ਰਾਸ਼ਟਰੀ ਰਾਜਮਾਰਗ ਦੀ ਸਰਵਿਸ ਲਾਈਨ ਟੁੱਟੀ ਹੋਣ ਕਾਰਨ ਰਾਹਗੀਰਾਂ ਨੂੰ ਕਈ ਮਹੀਨਿਆਂ ਤੋਂ ਆਉਣ ਜਾਣ ਵਿੱਚ ਆਉਂਦੀ ਮੁਸ਼ਕਲ ਨੂੰ ਦੇਖ ਕੇ ਕੁਝ ਚੌਧਰ ਦੇ ਭੁੱਖੇ ਲੋਕਾਂ ਨੂੰ ਕੈਮਰੇ ਸਾਹਮਣੇ ਆਣ ਕੇ ਪਾਰਸ਼ਦ ਪਤੀ ਨੇ ਦਿੱਤਾ ਕਰਾਰਾ ਜਵਾਬ। ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ, ਇਹ ਹਾਲ ਹੈ ਉਹਨਾਂ ਲੋਕਾਂ ਜਿਨ੍ਹਾਂ ਨੇ ਜਾਣਾ ਹੁੰਦਾ ਲੁਧਿਆਣਾ ਤੇ ਤੁਰੇ ਹੁੰਦੇ ਅੰਮ੍ਰਿਤਸਰ ਵੱਲ। ਇਹ ਗੱਲਾਂ ਦਲਾਲ ਲੋਕਾਂ ਤੇ ਹੋ ਰਹੀਆਂ ਸਿੱਧ। Bureau reports, Doaba Times, Sanjeev Kumar, Jalandhar.
ਸਾਥੀਓ, ਤੁਸੀਂ ਦੇਖ ਦੁਆਬਾ ਟਾਈਮ, ਮੈਂ ਸੰਜੀਵ ਕੁਮਾਰ ਜਲੰਧਰ। ਅੱਜ ਅਸੀਂ ਪਹੁੰਚੇ ਹਾਂ ਫੋਕਲ ਪੁਆਇੰਟ ਚੌਂਕ ਦੇ ਨੇੜੇ, ਇੱਥੇ ਕੀ ਬਰਸਾਤੀ ਮੌਸਮ ਦੇ ਨਾਲ ਸਰਵਿਸ ਲਾਈਨ ਕਾਫੀ ਭਰ ਜਾਂਦੀ ਆ। ਕੋਈ ਲੋਕਾਂ ਨੇ ਆਪੱਤੀ ਜਤਾਈ ਸੀ ਵੀ ਇੱਥੇ ਦਾ ਕੌਂਸਲਰ ਦਿਨੇਸ਼ ਹੀਰ ਪਾਰਸ਼ਦ ਪਤੀ ਕੁਝ ਨਹੀਂ ਕਰ ਰਿਹਾ। ਅੱਜ ਉਹਨਾਂ ਨੂੰ ਮੌਕੇ ਤੇ ਬੁਲਾਇਆ, ਮੌਕਾ ਵੀ ਦਿਖਾਇਆ ਤੇ ਉਹਨਾਂ ਨਾਲ ਗੱਲ ਕਰਦੇ ਆ। ਭਾਈ, ਕੀ ਨਾਂ ਆਪਣਾ ਜੀ?
ਦਿਨੇਸ਼ ਜੀ।
ਤੁਹਾਡੇ ਵਾਰਡ ਦੇ ਵਿੱਚ ਸਮੱਸਿਆ ਆ ਰਹੀ ਹੈ ਨੈਸ਼ਨਲ ਹਾਈਵੇ ਸਰਵਿਸ ਲਾਈਨ ਤੇ, ਇਹਦੇ ਬਾਰੇ ਤੁਸੀਂ ਕੰਪਲੇਂਟ ਦਿੱਤੀ ਕੋਈ?
ਜੀ ਬਿਲਕੁਲ ਜੀ, ਕਈ ਵਾਰੀ ਦੇ ਚੁੱਕੇ ਔਰ ਰਿਮਾਈਂਡਰ ਵੀ ਲਾ ਚੁੱਕੇ ਉਹਦੇ ਉੱਪਰ।
ਕੁਝ ਲੋਕ ਕਹਿੰਦੇ ਆ ਵੀ ਪਾਰਸ਼ਦ ਪਤੀ ਦਿਨੇਸ਼ ਹੀਰ ਕੁਝ ਨਹੀਂ ਕਰਦਾ, ਕੋਈ ਕਹਿੰਦਾ ਪੈਸੇ ਖਾ ਗਿਆ ਆ, ਤੁਹਾਡੇ ਤੇ ਆਰੋਪ ਲੱਗਦੇ ਪਏ ਆ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹ ਬੇਵਕੂਫ ਬੰਦੇ ਆ। ਜੇ ਕੋਈ ਐਵੀਡੈਂਸ ਹੈਗਾ ਇਹਦੇ ਵਾਸਤੇ ਵਿਜੀਲੈਂਸ ਬਣੀ ਆ, ਪੁਲਿਸ ਪ੍ਰਸ਼ਾਸਨ ਹੈਗਾ, ਕੰਪਲੇਂਟ ਦੇਣ, ਕੰਪਲੇਂਟ ਦੇਣਾ ਨਾ, ਵੇਟ ਕਿਹਦੀ ਕਰ ਰਹੇ ਆ?
ਸਹੀ ਹੈ। ਹੂੰ ਤੁਸੀਂ ਕੰਪਲੇਂਟ ਦਿੱਤੀ ਕੋਈ?
ਆ ਬਿਲਕੁਲ, ਆ ਦੇਖੋ ਜੀ, ਚਾਰ ਸੱਤ ਪੱਚੀ।
ਦਿਖਾਓ, ਦਿਖਾਓ ਕੀ ਲਿਖਿਆ ਉੱਤੇ।
ਇਹਦੇ ਵਿੱਚ ਆਪਾਂ ਸੁਝਾਅ ਲਿਖਿਆ ਵੀ ਇਹਨੂੰ ਆਪਾਂ ਕਿੱਦਾਂ ਦਰੁਸਤ ਕਰ ਸਕਦੇ ਆ।
ਹਾਂਜੀ,
ਇਹਦੇ ਵਿੱਚ ਆਪਾਂ ਇਹ ਦੱਸਿਆ ਕਿ ਵੀ ਤੁਸੀਂ ਸ਼ਾਇਦ ਫੇਸਬੁੱਕ ਤੇ ਮੈਨੂੰ ਚੈੱਕ ਵੀ ਕੀਤਾ ਹੋਊਗਾ, ਰਾਤ ਦੇ ਢਾਈ ਢਾਈ ਵਜੇ ਤੱਕ ਆਪਾਂ ਪਾਣੀ ਨੂੰ ਇੱਥੋਂ ਖਤਮ ਕਰਕੇ ਦੂਸਰੇ ਏਰੀਆ 'ਚ ਸ਼ਿਫਟ ਕਰਵਾ ਕੇ ਇਹਦੀ ਰੋਡ ਦੀ ਸਰਵਿਸ ਕਰਵਾਈ ਸੀਗੀ, ਇਹਦੀ ਰਿਪੇਅਰ ਕਰਵਾਈ ਸੀਗੀ।
ਠੀਕ ਆ ਜੀ। ਹੂੰ
ਔਰ ਇਹ ਤਿੰਨ ਚਾਰ ਵਾਰੀ ਆਪਾਂ ਕਰ ਚੁੱਕੇ ਹਾਂ, ਪਰ ਇਹਦਾ ਪੱਕਾ ਹੱਲ ਉਹਦੀ ਹੈ ਜਦੋਂ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਹੋਊਗਾ।
ਅੱਛਾ ਜੀ, ਅੱਛਾ ਜੀ,
ਪਾਣੀ ਦੀ ਨਿਕਾਸੀ ਦਾ ਪ੍ਰਬੰਧ ਹੈ ਨਹੀਂ, ਉਹ ਚਾਹੇ ਜਿੰਨੇ ਮਰਜ਼ੀ ਪੈਸੇ ਲਾ ਲਈਏ ਇੱਥੇ, ਜਿੰਨੇ ਮਰਜ਼ੀ ਐਫਰਟ ਕਰ ਲਈਏ, ਜਿੰਨੀ ਦੇਰ ਤੱਕ ਪਾਣੀ ਦੇ ਪਾਣੀ ਦਾ ਪ੍ਰਬੰਧ ਨਹੀਂ ਹੁੰਦਾ ਨਾ, ਉਨੀ ਦੇਰ ਤੱਕ ਰੋਡ ਦੀ ਲਾਈਫ ਨਹੀਂ ਰਹਿਣੀ।
ਅੱਛਾ ਜੀ।
ਆਪਾਂ ਇਹਦੇ ਵਿੱਚ ਲਿਖ ਕੇ ਪਹਿਲਾਂ ਤਾਂ ਦਿੱਤਾ ਸੀ ਵੀ ਇਹਨੂੰ ਦਰੁਸਤ ਕੀਤਾ ਜਾਵੇ।
ਤੁਸੀਂ ਵਿੱਚ ਕੀ ਕੀ ਲਿਖਿਆ ਸੀ ਵਿੱਚ ਤੁਸੀਂ ਦਿੱਤੇ ਉਹਨਾਂ ਨੂੰ?
ਇਹਦੇ ਵਿੱਚ ਇਹ ਲਿਖਿਆ ਸੀ ਕਿ ਵੀ ਪਹਿਲਾਂ ਤਾਂ ਇਹਦੇ ਜਿਹੜੀਆਂ ਸਮੱਸਿਆਵਾਂ, ਇੱਕ ਤਾਂ ਲੰਬੇ ਲੰਬੇ ਜਾਮ ਲੱਗਦੇ ਆ, ਦੂਜਾ ਮੱਛਰ ਬਹੁਤ ਬਿਮਾ ਜੀਵ ਜੰਤੂ ਬੜੇ ਵਿੱਚ ਪੈਦਾ ਹੋ ਚੁੱਕੇ ਆ, ਮੱਛਰ ਤਾਂ ਹੈਗੇ ਆ, ਹੋਰ ਕੀੜੇ ਮਕੌੜੇ ਬੜੇ ਆ ਇਹਦੇ ਵਿੱਚ ਜਿਹੜੇ ਰਾਤ ਨੂੰ ਆਮ ਦੇਖਿਆ ਜਾਂਦਾ ਬਾਹਰ ਘੁੰਮਦੇ ਹੁੰਦੇ ਆ।
ਹੂੰ ਹੂੰ ਹੂੰ
ਇੱਥੋਂ ਤੱਕ ਕਿ ਨੇਲ ਵਗੈਰਾ ਵੀ ਇੱਧਰ ਆਮ ਆਮ ਆ ਇੱਥੇ ਘੁੰਮਦੇ, ਤੇ ਜੇ ਨੇਲ ਆ ਤਾਂ ਸੱਪ ਵੀ ਆ, ਹਨਾ, ਖਤਰਨਾਕ ਜੀਵ ਜੰਤੂ ਇੱਥੇ ਘੁੰਮਦੇ ਆ।
ਹਾਂ ਹਾਂ।
ਉਸ ਤੋਂ ਬਾਅਦ ਜਦੋਂ ਬਰਸਾਤ ਆਉਂਦੀ ਆ, ਮੀਂਹ ਦਾ ਪਾਣੀ ਖੜ੍ਹ ਜਾਂਦਾ, ਟੋਏ ਟਿੱਬੇ ਦਿਖਦੇ ਨਹੀਂ, ਐਕਸੀਡੈਂਟ ਹੁੰਦੇ ਆ ਔਰ ਸੱਤਰ ਪਰਸੈਂਟ ਲੇਬਰ ਕਲਾਸ ਏਰੀਆ ਹੈ, ਇੱਧਰ ਇੰਡਸਟਰੀ ਏਰੀਆ, ਇੱਧਰ ਫੋਕਲ ਪੁਆਇੰਟ ਆ, ਸਾਰੇ ਲੇਬਰ ਇੱਥੋਂ ਲੰਘਦੀ ਆ, ਜਿਹਨੇ ਜੋ ਕਮਾਉਣਾ ਵੀ ਖਾਣਾ। ਪਰ ਇੱਥੇ ਪ੍ਰਸ਼ਾਸਨ ਦੀ ਨਲਾਇਕੀ ਦੇ ਕਾਰਨ ਸੱਟ ਸੱਟ ਚੋਟ ਲਵਾ ਪੈਂਦੇ ਆ, ਜਿਹੜੇ ਕਿ ਦੋ ਚਾਰ ਦਿਨ ਹੀ, ਕਈ ਕਈ ਛੇ ਛੇ ਮਹੀਨੇ ਮੰਜੇ ਤੇ ਲੰਮੇ ਪਏ ਆ।
ਹੂੰ
ਜਿਹਦੇ ਵਾਸਤੇ ਆਪਾਂ ਬਹੁਤ ਵਾਰੀ ਲਿਖ ਕੇ ਦਿੱਤਾ ਵੀ ਇਹਨੂੰ ਦਰੁਸਤ ਕਰਵਾਇਆ ਜਾਵੇ। ਜਦ ਉਹਨਾਂ ਵੱਲੋਂ ਕੋਈ ਉਪਰਾਲਾ ਨਹੀਂ ਕੀਤਾ ਗਿਆ ਤਾਂ ਆਪਣੇ ਲੈਵਲ ਤੇ ਵੀ ਆਪਾਂ ਇਹਨੂੰ ਕੋਸ਼ਿਸ਼ਾਂ ਕੀਤੀਆਂ, ਰਾਤ ਦੇ ਦੋ ਦੋ ਵਜੇ ਤੱਕ ਲੱਗੇ ਰਹੇ ਨੇ।
ਤੇ ਨੈਸ਼ਨਲ ਹਾਈਵੇ ਵਾਲੇ ਕੀ ਕਹਿੰਦੇ ਹੁਣ?
ਹੁਣ ਆਪਾਂ ਨੈਸ਼ਨਲ ਹਾਈਵੇ ਵਾਲਿਆਂ ਨੂੰ ਲਿਖ ਕੇ ਦਿੱਤਾ ਵੀ ਤੁਸੀਂ ਜਿਹੜੀ ਦੂਸਰੀ ਸਾਈਡ ਤੇ ਡਰੇਨ ਬਣਾਈ ਆ, ਆਲਰੇਡੀ ਉਹ ਪਹਿਲਾਂ ਬਣੀ ਹੋਈ ਸੀ, ਆਲਰੇਡੀ ਪਹਿਲਾਂ ਬਣੀ ਹੋਈ ਸੀ, ਉਹਨੂੰ ਹੀ ਤੋੜ ਕੇ ਨਵੀਂ ਬਣਾਤਾ।
ਹਾਂਜੀ। ਹੂੰ ਵਜ੍ਹਾ ਕੀ, ਪੈਸੇ ਖਾਣ ਦਾ ਚ- ਤਰੀਕਾ ਬਣਾਇਆ?
ਹੋਰ ਇਹਦੇ ਵਿੱਚ ਕੀ ਆ? ਜੇ ਉਹ ਸਹੀ ਸੀਗੀ ਤਾਂ ਉਹਨੂੰ ਤੋੜ ਕੇ ਕਿਉਂ ਬਣਾਇਆ? ਜੇ ਉਹ ਗਲਤ,
ਪਹਿਲਾਂ ਤੁਸੀਂ ਇਹ ਦੱਸੋ, ਕਹਿੰਦਾ ਮਤਲਬ ਇਹ ਨੈਸ਼ਨਲ ਹਾਈਵੇ ਕਹਿੰਦਾ ਸੈਂਟਰ ਗਵਰਨਮੈਂਟ ਦੇ ਅੰਦਰ ਆਉਂਦਾ ਜਾਂ ਪੰਜਾਬ ਗਵਰਨਮੈਂਟ ਦੇ ਆਉਂਦਾ ਜਾਂ ਜਲੰਧਰ ਦੇ ਨਗਰ ਨਿਗਮ ਦੇ ਆਉਂਦਾ?
ਇਹ ਵੀ ਨੈਸ਼ਨਲ ਹਾਈਵੇ ਸੈਂਟਰ ਗਵਰਨਮੈਂਟ ਦੇ ਅਧੀਨ ਆ ਜੀ।
ਕੋਈ ਲੋਕ ਕਹਿੰਦਾ ਮਤਲਬ ਆਪਣੇ ਨੂੰ ਲੀਡਰ ਤਾਂ ਕਹਿੰਦੇ ਆ, ਪਰ ਉਹ ਕਹਿੰਦੇ ਵੀ ਇਹ ਕੌਂਸਲਰ ਦੀ ਜ਼ਿੰਮੇਵਾਰੀ ਹੈ ਜੀ ਇਹ ਕਰਾਉਣ ਦੀ।
ਜੀ ਇਹ ਹੁਣ ਉਹਨਾਂ ਦੀ ਐਜੂਕੇਸ਼ਨ ਦੱਸਦੀ ਆ ਨਾ ਵੀ ਉਹਨਾਂ ਨੂੰ ਕਿੰਨੀ ਕੁ ਜਾਣਕਾਰੀ ਆ। ਉਹ ਹਵਾ 'ਚ ਗੱਲਾਂ ਕਰਦੇ ਆ ਬਸ, ਫੋਕੀ ਪਪੂਲੈਰਿਟੀ ਵਾਸਤੇ, ਪਬਲਿਸਿਟੀ ਵਾਸਤੇ ਇਹ ਪੋਲੀਟੀਕਲੀ ਸਟੰਟ ਕਰਦੇ ਆ।
ਹੂੰ
ਅਸਲ ਉਹ ਇੱਕ ਵੀ ਬੰਦਾ ਲਿਆ ਕੇ ਦਿਖਾ ਦੇਵੇ ਵੀ ਆਪਾਂ ਕੰਪਲੇਂਟ ਦਿੱਤੀ ਆ। ਲਾਸਟ ਟਾਈਮ ਤੇ ਇੱਕ ਸੋਸ਼ਲ ਮੀ ਜਲੰਧਰ ਸੋਸ਼ਲ ਮੀਡੀਆ ਕੀ ਕੌਣ ਸੇਖੜੀ ਜੀ ਸੀਗੇ, ਲਾਈਵ ਕਰਨ ਦੇ ਸੀਗੇ, ਉਹਨੇ ਕਿਹਾ, ਉੱਥੇ ਉਹਨੂੰ ਕਿਹਾ ਗਿਆ ਵੀ ਕਾਉਂਸਲਰ ਕੰਮ ਨਹੀਂ ਕਰਦਾ। ਉਹ ਕਹਿ ਰਿਹਾ ਵੀ ਮੈਂ ਰਿਟਨ 'ਚ ਕੰਪਲੇਂਟਾਂ ਉਹਨਾਂ ਦੀਆਂ ਚੈੱਕ ਕੀਤੀਆਂ, ਉਹ ਰਿਟਨ 'ਚ ਦੇ ਰਹੇ ਆ।
ਹਾਂ
ਬਸ ਇਹ ਆ ਕਿ ਵੀ ਸਰ ਅਸੀਂ ਓਪੋਜੀਸ਼ਨ 'ਚ ਹੋਣ ਕਰਕੇ ਸਾਡੀ ਸੁਣਵਾਈ ਨਹੀਂ ਹੁੰਦੀ,
ਹੂੰ
ਤੇ ਤੁਸੀਂ ਐ ਨਾ ਕਹੋ ਵੀ ਕਾਉਂਸਲਰ ਕੰਮ ਨਹੀਂ ਕਰਦਾ।
ਇੱਕ ਬੰਦਾ ਕਹਿੰਦਾ ਮੈਂ ਸਹੀ ਪਹੁੰਚ, ਕਹਿੰਦਾ ਮੈਂ ਫੈਕਟਰੀਆਂ ਮੇਰੀਆਂ।
ਉਹ ਝੂਠ ਬੋਲਦਾ ਜੀ। ਉਹਨੂੰ ਮੈਂ ਫੋਨ ਕੀਤਾ ਸੀਗਾ ਔਰ ਉਹਦੀ ਆਡੀਓ ਵੀਡੀਓ ਵੀ ਮੇਰੇ ਕੋਲ ਪਈ ਹੈ, ਜਿਹਦੇ ਵਿੱਚ ਉਹ ਕਹਿ ਰਿਹਾ ਮੈਂ ਤਾਂ ਦਿਹਾੜੀ ਵਾਲਾ ਬੰਦਾ ਜੀ।
ਹੂੰ
ਚੌਂਕੀਦਾਰ ਆ ਉਹ, ਆ ਫੋਕਲ ਪੁਆਇੰਟ ਚੌਂਕੀਦਾਰ। ਨਹੀਂ, ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ। ਉੱਦਾਂ ਕਹਿ ਰਿਹਾ ਵੀ ਮੈਂ ਦਿਹਾੜੀਦਾਰ ਬੰਦਾ ਆ। ਔਰ ਉਹਦੀ ਜਾਣਕਾਰੀ ਲਈ ਦੱਸ ਦਵਾਂ ਵੀ ਉਹ ਕਹਿ ਰਿਹਾ ਸੀ ਵੀ ਮੈਂ ਇੱਕ ਕਲਾਕਾਰ ਆ। ਮੈਂ ਉਹਨੂੰ ਕਿਹਾ ਵੀ ਬ੍ਰਦਰ, ਆਪਾਂ ਸਵੇਰੇ ਚੱਲਣਾ ਆ, ਕਾਲੀਆ ਕਲੋਨੀ ਆਫਿਸ ਆ, ਮੈਂ ਇੱਕ ਹੋਰ ਰਿਮਾਈਂਡਰ ਲਾਉਂਗਾ, ਤੁਸੀਂ ਮੇਰੇ ਨਾਲ ਜਾ ਕੇ ਐਪਲੀਕੇਸ਼ਨ ਦੇ ਕੇ ਆਉਣੀ ਆ।
ਹੂੰ
ਉਹ ਕਹਿੰਦਾ ਜੀ ਮੈਨੂੰ ਸਮੱਸਿਆ ਨਾਲ ਕੋਈ ਮਤਲਬ ਨਹੀਂ, ਆਪਾਂ ਤਾਂ ਮੋਬਾਈਲ ਫੋਨ ਦੇ ਉੱਤੇ ਫੇਸਬੁੱਕ ਤੇ ਆਉਣਾ ਸੀ, ਅਸਲ ਮੁੱਦੇ ਨਾਲ ਉਹਨੂੰ ਕੋਈ ਲੈਣਾ ਦੇਣਾ ਨਹੀਂ ਇਹ, ਬਸ ਇਹ ਫੋਕੀ ਪਬਲਿਸਿਟੀ ਚਾਹੁੰਦੇ ਆ।
ਅੱਛਾ, ਡਰਾਮੇ ਖੁਦ ਕਰਦੇ ਆ, ਲੋਕਾਂ ਦੇ ਦੋਸ਼ ਦਿੰਦੇ ਆ।
ਆ ਬਿਲਕੁਲ ਜੀ। ਉਹ ਦਿਖਾਉਣ ਇੱਕ ਵੀ ਲੈਟਰ ਲਿਖੀ ਹੋਵੇ। ਆ ਸੱਤਵੇਂ ਮਹੀਨੇ ਦੀ ਆ, ਚਾਰ ਸੱਤ ਦੀ।
ਲਿਖੀ ਨਹੀਂ ਜੀ।
ਇਹ ਇਸ ਤੋਂ ਪਹਿਲਾਂ ਵੀ ਕਈ ਲਿਖ ਚੁੱਕੇ, ਉੱਤੇ ਰਿਮਾਈਂਡਰ ਲੱਗੇ ਆ।
ਹੁਣ ਤੁਸੀਂ ਨੈਸ਼ਨਲ ਹਾਈਵੇ ਨਾਲ ਗੱਲ ਕੀਤੀ ਕੋਈ?
ਜੀ ਬਿਲਕੁਲ ਜੀ।
ਕੀ ਕਹਿੰਦੇ ਉਹ?
ਉਹ ਕਹਿੰਦੇ ਵੀ ਹੁਣ ਬਰਸਾਤ ਆ ਜਾਂਦੀ, ਜਿੰਨੀ ਦੇਰ ਤੱਕ ਪਾਣੀ ਨਹੀਂ ਸੁੱਕਦਾ, ਮੌਸਮ ਨਹੀਂ ਠੀਕ ਹੁੰਦਾ, ਆਪਾਂ ਰੋਡ ਨਹੀਂ ਬਣਾ ਸਕਦੇ।
ਹੂੰ
ਟੈਕਨੀਕਲੀ ਤੌਰ ਤੇ ਉਹ ਠੀਕ ਆ, ਪਰ ਉਹਨੂੰ ਜੇ ਪੱਕਾ ਹੱਲ ਨਹੀਂ, ਘੱਟੋ ਘੱਟ ਟੈਂਪਰੇਰੀ ਤੌਰ ਤੇ ਇਹਦਾ ਸੋਲੂਸ਼ਨ ਤਾਂ ਕੱਢਿਆ ਜਾਣਾ ਚਾਹੀਦਾ। ਇਹਨੂੰ ਦਰੁਸਤ ਕਰੋ, ਚੱਲਣ ਯੋਗ ਤਾਂ ਕਰ ਦਿਓ, ਜੇ ਪਰਫੈਕਟ ਨਹੀਂ ਤਾਂ ਚੱਲਣ ਯੋਗ ਤਾਂ ਕਰ ਦਿਓ।
ਹੂੰ ਸਹੀ ਹੈ ਜੀ,
ਪਰ ਉਹ ਆਪਣੇ ਏਸੀ ਰੂਮ ਚੋਂ ਬਾਹਰ ਨਿਕਲ ਕੇ ਰਾਜੀ ਨਹੀਂ।
ਸਹੀ ਹੈ ਜੀ।